ਪਾਣੀ ਰਾਤ ਵਾਹ ਸਕਦਾ ਹੈ ਕਿ ਪ੍ਰਸ਼ਾਸਨ ਪਾਸੋਂ ਬੇਨਤੀ ਹੈ ਆਪਣੇ ਫਰਵਾਰੀਆਂ ਪਾਸੋਂ ਤੇ ਹੋਰ ਜਿਹੜੇ ਤੁਹਾਨੂੰ ਪਤਾ ਅਫਸਰ ਆ ਰਹੇ ਨੇ ਉਹ ਕੋ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ ਪਾਣੀ ਆ ਸਕਦਾ ਹੈ ਤੇ ਜਿਆਦਾ ਵੀ ਆ ਸਕਦਾ ਹੈ ਇਸ ਕਰਕੇ ਸਾਰੀਆਂ ਸੰਸਥਾਵਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਆਪਣੇ ਆਪਣੇ ਜਵਾਕਾਂ ਨੂੰ ਆਪਣਾ ਸਮਾਨ ਲੈ ਕੇ ਉੱਚੀਆਂ ਸਾਵਾਂ ਤੇ ਹੋਵੇ ਸੋ ਬੇਂਦੀਆ ਪ੍ਰਵਾਨ ਕਰੀਆਂ ਦਬਾਣਾ ਫਿਰ ਬੇਂਦੀ ਉਹ ਕਰਦੇ ਹਾਂ ਤੇ ਪਾਣੀ ਆ ਰਿਹਾ ਹੈ ਤੇ ਚੱਲੂ ਰਿਹਾ ਹੈ ਤੇ ਹੋਰ ਆ ਰਿਹਾ ਹੈ ਇਸ ਕਰਕੇ ਜਿਹੜੇ ਪਰਿਵਾਰ ਪੂਰੇ ਘਰ ਦੇ ਬੈਠੇ ਨੇ ਉੱਚਾ ਖੜੇ ਹੋ ਗਏ ਨਗਰ ਦੇ ਵਿੱਚੋਂ ਉੱਚੇ ਹੋ ਗਏ ਤੇ ਬੇਂਦੀਆ ਪ੍ਰਵਾਨ ਕਰ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਲੀ ਪਾ ਰਿਹਾ ਹੈ ਜਿਹੜੇ ਲੋਹਿਆਂ ਉੱਥਾਂ ਤੇ ਬੈਠੇ ਨੇ ਕਿਆ ਕਰਦੇ ਹੋ ਜੀ ਆਪਣੇ ਜਵਾਬ ਨਹੀਂ ਲੈ ਲੋ ਤੇ ਆਪਣਾ ਸਮਾਨ ਉੱਚਾ ਸਾ ਤੇ ਲੈ ਜਾਓ ਜੇ ਪਾਣੀ ਹੈ ਉਹ ਰਾਤ ਨੂੰ ਪਾਣੀ ਬਹੁਤ ਵੱਧ ਆਦਾ ਹੈ ਤੇ ਪ੍ਰਸ਼ਾਸਨ પાસે ਬੇਨਤੀ ਹੈ ਫਿਰ ਇਹਦਾ ਕੋਈ ਤਰੀਕੇ ਸਾਨੂੰ ਦੱਸਿਆ ਨਹੀਂ ਗਿਆ ਕਿ ਲੋਟ ਨਹੀਂ ਹੋਈ ਲੋਟ ਨੂੰ ਪਹਿਲਾਂ ਵੀ ਕੀਤੀ ਸੀ ਹੋਰ ਇਹ ਲੋਕਨ ਕਰ ਰਹੇ ਹੈ ਕਿ ਜਿੰਨਾ ਇਹ ਨੀਂਹਾਂ ਖਾਵੇਂ ਹੋ ਜੇ ਪਾਣੀ ਰਾਤ ਵਾਹ ਸਕਦਾ ਹੈ ਤੇ ਪ੍ਰਸ਼ਾਸਨ પાસે ਬੇਨਤੀ ਹੈ ਆਪਣੇ ਫਟਵਾਰੀਆਂ પાસે ਤੋ ਹੋਰ ਇਹ ਜਿਹੜੇ ਤੁਹਾਨੂੰ ਬਤਾਵਾਂ ਸਰ ਆ ਰਹੇ ਨੇ ਉਹ ਕੋ ਗੱਲ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ ਪਾਣੀ ਆ ਸਕਦਾ ਹੈ ਤੇ ਜਾੜਾ ਵੀ ਆ ਸਕਦਾ ਹੈ ਇਸ ਕਰਕੇ ਸਾਰੀਆਂ ਸੰਤਾ ਨੂੰ ਸੁਚੇਤ ਉਹਨੂੰ ਲੋੜ ਹੈ ਕਿ ਆਪਣੇ ਆਪਣੇ ਜਵਾਕਾਂ ਨੂੰ ਆਪਣਾ ਸਮਾਨ ਲੈ ਕੇ ਪੁੱਛਿਆ ਸਾਵਾਂ ਦੇ ਹੋ ਲਈ ਤੇ ਬਿੰਦਿਆ ਪ੍ਰਵਾਨ ਕਰੀਆਂ ਦੁਕਾਨਾ ਫਿਰ ਬਿੰਦੀ ਉਹ ਕਰਦੇ ਹਨ ਕਿ ਪਾਣੀ ਆ ਰਿਹਾ ਹੈ ਚ ਚੱਲੂ ਰਿਹਾ ਹੈ ਹੋ ਰਿਹਾ ਰਿਹਾ ਹੈ ਇਸ ਕਰਕੇ ਜਿਹੜੇ ਪਰਿਵਾਰ ਪੂਰੇ ਨਾਲ ਬੈਠੇ ਨੇ ਪੂਚਾ ਸਾਹ ਦੇ ਹੋਰ ਨਗਰ ਦੇ ਵਿੱਚੋਂ ਉੱਚੇ ਹੋ ਜੋ ਤੇ ਵੇਂਦੀਆਂ ਪ੍ਰਵਾਰ ਕਰ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿ ਜੀ ਕੀ ਫਤਿਹ ਆਲੀ ਪਾਰ ਹੈ ਜਿਹੜੇ ਨੀਓਂ ਪਾਤੇ ਬੈਠੇ ਨੇ ਪੂਚਾ ਸਾਹ ਦੇ ਹੋ ਜੋ ਆਪਣੇ ਜਵਾਦ ਨਹੀਂ ਲੈ ਲੋ ਤੇ ਆਪਣਾ ਸਮਾਨ ਪੂਚਾ ਸਾਹ ਦੇ ਲੈ ਜਾਓ ਇਹ ਪਾਣੀ ਹੈ ਉਹ ਰਾਤ ਨੂੰ ਪਾਣੀ ਬਹੁਤ ਵਾਰ ਖੋਦਾ ਹੈ ਇਹ ਪ੍ਰਸ਼ਾਸਨ ਪਾਸੇ ਮੇਂਤੇ ਹੈ ਫਿਰ ਇਹ ਨਾਲ ਕੋਈ ਤਵੇ ਕੇ ਸਾਨੂੰ ਦੱਸਿਆ ਨਹੀਂ ਗਿਆ ਕਿ ਲੋਸਮੈਂਟ ਨਹੀਂ ਹੋਈ ਲੋਸ ਨਹੀਂ ਰੁਕਾ ਪਹਿਲਾਂ ਵੀ ਕੀਤੀ ਸੀ ਹੋਰ ਇਹ ਲੋਸਮੈਂਟ ਕਰ ਰਹੇ ਹੈ ਕਿ ਜਿੰਨਾ ਜਲੇਂੀਆਂ ਫਾਵੇ ਨੇ ਹੋ ਗਏ ਪਾਣੀ ਰਾਤ ਵਾਸ ਗਿਆ ਹੈ ਤੇ ਪ੍ਰਸ਼ਾਸਨ ਪਾਸੇ ਬੇਨਤੀ ਹੈ ਆਪਣੇ ਫਟਵਾਰੀਆਂ ਪਾਸੋਂ ਤੇ ਹੋਰ ਜਿਹੜੇ ਤੁਹਾਨੂੰ ਬਦ ਅਫਸਰ ਆ ਰਹੇ ਨੇ ਉਹ ਕੋ ਗੱਲ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ ਪਾਣੀ ਆਕਦਾ ਹੈ ਤੇ ਜਾਰਾ ਵੀ ਆਕਦਾ ਹੈ ਇਸ ਕਰਕੇ ਸਾਰੀਆਂ ਫਰਤਾਂ ਨੂੰ ਸੁਚੇਤ ਹੋਣੀ ਲੋੜ ਹੈ ਕਿ ਆਪਲੇ ਆਪਣੇ ਜਵਾਤਾਂ ਨੂੰ ਆਪਣਾ ਸਮਾਨ ਲੈ ਕੇ ਉੱਥੀਆਂ ਖਵਾ ਦੇ ਹੋ ਗਏ ਤੇ ਬਿੰਦੀਆਂ ਪ੍ਰਵਾਨ ਕਰੀਆਂ ਦੁਕਾਨਾਂ ਸਿਰ ਦੇਤੇ ਹੋ ਕਰਦੇ ਹਨ ਤੇ ਪਾਣੀ ਆ ਰਿਹਾ ਹੈ ਤੇ ਚੱਲੂ ਰਿਹਾ ਹੈ ਹੋਰ ਆ ਰਿਹਾ ਹੈ ਇਸ ਕਰਕੇ ਜਿਹੜੇ ਪਰਿਵਾਰ ਕੋਈਆਂ ਉੱਤੇ ਬੈਠੇ ਨੇ ਉੱਚਾ ਸਾਧੇ ਹੋ ਜੋ ਨਗਰ ਦੇ ਵਿੱਚੋਂ ਉੱਚੇ ਹੋ ਜੋ ਤੇ ਬੇਲੀਆਂ ਪ੍ਰਵਾਲ ਕਰ ਰਹੀ ਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਲੀ ਪਾੜਿਆ ਹੈ ਜਿਹੜੇ ਨੂਈਆ ਪਾਤੇ ਬੈਠੇ ਨੇ ਉੱਚਾ ਸਾਧੇ ਹੋ ਜੋ ਆਪਣੇ ਜਵਾਦ ਮਿਲੋ ਤੇ ਆਪਣਾ ਸਮਾਨ ਉੱਚਾ ਸਾਧੇ ਲੈ ਜਾਓ ਜੇ ਪਾੜਿਆ ਹੈ ਉਹ ਰਾਤ ਨੂੰ ਪਾੜੀ ਬਹੁਤ ਵੱਟ ਹੋਦਾ ਹੈ ਇਹ ਪ੍ਰਸ਼ਾਸਨ ਪਾਸੇ नेते ਹੈ ਫਿਰ ਇਹਦਾ ਕੋਈ ਤਰੀਕੇ ਨਾਲ ਨੂੰ ਦੱਸਿਆ ਨਹੀਂ ਗਿਆ ਕਿ ਲੋਕਮੈਂਟ ਨਹੀਂ ਹੋਈ ਲੋਕ ਨੂੰ ਪਹਿਲਾਂ ਵੀ ਕੀਤੀ ਸੀ ਹੋਰ ਇਹ ਲੋਕਮੈਂਟ ਕਰ ਰਹੇ ਹੈ ਕਿ ਜਿੰਨ ਗਲੇਂਗਿਆ ਫਾਵੇ